ਇੱਕ ਹੋਟਲ ਦੇ ਵਿੱਚ ਵਿਆਹੁਤਾ ਔਰਤ ਦੀ ਲਾਸ਼ ਮਿਲ ਜਾਣ ਦੇ ਕਾਰਨ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਤੇ ਪਤਾ ਲੱਗਿਆ ਹੈ ਕਿ ਪਿੰਡ ਵੜੈਚ ਦੀ ਰਹਿਣ ਵਾਲੀ ਇੱਕ ਵਿਆਹੁਤਾ ਔਰਤ ਜੋ ਕਿ ਆਸਟ੍ਰੇਲੀਆ ਤੋਂ ਆਈ ਹੋਈ ਸੀ ਤੇ ਆਪਣੇ ਛੇ ਮਹੀਨੇ ਦੇ ਬੱਚੇ ਦੀ ਉਸਨੇ ਲੋਹੜੀ ਮਨਾਉਣੀ ਸੀ, ਲੇਕਿਨ ਲੋਹੜੀ ਮਨਾਉਣ ਤੋਂ ਪਹਿਲਾਂ ਹੀ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਉਸ ਦਾ ਕਤਲ ਹੋ ਗਿਆ। ਮ੍ਰਿਤਕਾ ਦੇ ਪਿਤਾ ਅਤੇ ਭਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕਾ ਦਾ ਵਿਆਹ ਇੱਕ ਚੰਗੇ ਪਰਿਵਾਰ ਦੇ ਵਿੱਚ ਹੋਇਆ ਸੀ ਤੇ ਲੰਬੇ ਸਮੇਂ ਤੱਕ ਕੋਈ ਵੀ ਵੱਡਾ ਵਿਵਾਦ ਸਾਹਮਣੇ ਨਹੀਂ ਆਇਆ ਸੀ, ਲੇਕਿਨ ਬੀਤੇ ਕੁਝ ਸਮੇਂ ਤੋਂ ਪਰਿਵਾਰ ਦੇ ਵਿੱਚ ਘਰੇਲੂ ਝਗੜੇ ਕੁਝ ਜ਼ਿਆਦਾ ਹੀ ਵੱਧ ਗਏ ਸੀ।
ਮੇਰੀ ਸਿਸਟਰ ਲੱਗਦੀ ਸੀ, ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲ ਗਏ ਸੀ, ਉੱਥੇ ਉਹ ਮਤਲਬ ਰਹਿੰਦੇ ਸੀ। ਉਹ ਮੇਰਾ ਭਾਜੀ ਵੀ ਉੱਥੋਂ ਦਾ ਪੀ ਆਰ ਸੀ, ਦੋਵੇਂ ਹੀ, ਤੇ ਉਹਨਾਂ ਦਾ ਆਪਸੀ ਝਗੜਾ ਸੀ। ਉਹਨਾਂ ਨੂੰ ਮਤਲਬ ਜਿੱਦਾਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ, ਇੱਥੇ ਆ ਕੇ ਜਿੱਦਾਂ ਉਹਨਾਂ ਨੇ ਇਹ ਸੋਚਿਆ ਇੱਦਾਂ ਕਿ ਉਹਨਾਂ ਨੇ ਹੋਟਲ 'ਚ ਖੜ੍ਹ ਕੇ ਉਹਨਾਂ ਦਾ ਕਤਲ ਕਰਤਾ।
ਕੀ ਸ਼ੱਕ ਕੀ ਕਰਦਾ ਹੈ?
ਸ਼ੱਕ ਜਿੱਦਾਂ ਮਤਲਬ ਕਰੈਕਟਰ ਤੇ। ਹਾਂਜੀ।
ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ?
ਆਸਟਰੀਆ ਦੇ, ਆਸਟਰੀਆ, ਯੂਰਪ।
ਤੇ ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਏਦਾਂ?
ਸਮਝਾਇਆ ਸੀ।
ਹੂੰ ਤੇ ਘਰੋਂ ਕੀ ਕਹਿ ਕੇ ਆਏ ਸੀ, ਕਿੱਥੇ ਚੱਲੇ ਆ?
ਘੁੰਮਣ ਫਿਰਨ ਚੱਲੇ ਸੀ ਕਹਿੰਦੇ।
ਹੂੰ ਤੇ ਕੀ ਕੀਤਾ ਰਾਤੀ ਉਹਨੇ?
ਹਾਂਜੀ। ਰਾਤੀ ਫਿਰ ਇੱਥੇ ਅੰਮ੍ਰਿਤਸਰ ਹੋਟਲ 'ਚ ਲੈ ਕੇ ਮਰਡਰ ਕਰਤਾ ਜੀ।
ਕੀ ਤੇਜ਼ ਹਥਿਆਰਾਂ ਨਾਲ ਕੀਤਾ ਜੀ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਇਹ ਨਹੀਂ ਪਤਾ ਜੀ।
ਅਸੀਂ ਆਪਣੀ ਗੁੱਡੀ ਵਿਆਹੀ ਸੀ ਪਿੰਡ ਜੇਠੂਵਾਲ, ਅੰਮ੍ਰਿਤਸਰ ਜ਼ਿਲ੍ਹੇ 'ਚ, ਅਤੇ ਇਹ ਆਸਟ੍ਰੇਲੀਆ ਰਹਿੰਦੇ ਸੀ। ਇਹਨਾਂ ਚੰਗਾ ਸਫ਼ਰ ਲੰਘਿਆ, ਦੂ- ਸੱਤ ਸਾਲ ਹੋ ਗਏ ਜੇ ਆਪਣੇ ਵਿਆਹ ਹੋਏ ਨੂੰ। ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ ਅਤੇ ਹੁਣ ਥੋੜ੍ਹਾ ਚਿਰ ਨਾਲ ਕੋਈ ਰਗੜਾ ਝਗੜਾ ਚੱਲਦਾ ਰਿਹਾ ਅਤੇ ਇਹ ਸਾਰਾ ਪਰਿਵਾਰ, ਮਾਂ ਪਿਓ ਮੁੰਡੇ ਦਾ, ਜਵਾਈ ਸਾਡੇ ਦਾ ਅਤੇ ਮਾਸੀ ਇੱਕ, ਇਹ ਬਾਹਰੋਂ ਆਸਟ੍ਰੇਲੀਆ 'ਚੋਂ ਆਏ ਆ ਜੀ। ਆਏ ਆ ਅਤੇ ਇਹਨਾਂ ਆਪਣੇ ਸਾਡੇ ਦੋਹਤੇ ਸਾਹਿਬ ਦਾ ਧੀਮਾਨ ਕੀਤਾ, ਅਖੰਡ ਪਾਠ ਆਪਣਾ ਕਰਾ ਕੇ ਅਤੇ ਧੀਮਾਨ ਕੀਤਾ ਅਤੇ ਅਸੀਂ ਸਭ ਗਏ ਹਾਂ। ਮੁੰਡੇ ਆਪਣੇ ਕੱਪੜੇ ਲੈ ਕੇ, ਮੁੰਡੇ ਆਪਣੇ ਨੂੰ ਦੋਹਤੇ ਨੂੰ ਅਸੀਂ ਕੜਾ ਇੱਕ ਪਾਇਆ ਜੀ ਅਤੇ ਖਰਚ ਖਰਾਬਾ ਕੀਤਾ, ਚਲੋ ਖੁਸ਼ੀ ਵਿੱਚ ਆਣ ਕੇ। ਅਤੇ ਮਗਰੋਂ ਇਹ ਆਣ ਕੇ ਆਪਣੇ ਮ, ਇਹ ਬਾਹਰ ਚਲੇ ਗਏ ਆ ਇਹ। ਬਾਹਰ ਚਲੇ ਗਏ ਤੇ ਥੋੜ੍ਹੇ ਦਿਨਾਂ ਬਾਅਦ ਫੇਰ ਆਇਆ ਇਹ ਪ੍ਰਾਹੁਣਾ ਸਾਡਾ ਜਵਾਈ, ਅਤੇ ਇਹ ਆਪਣੇ ਘਰ ਨਹੀਂ ਗਿਆ ਜੇਠੂਵਾਲ, ਇਹ ਸਿੱਧਾ ਹੀ ਆਪਣੇ ਸਾਡੇ ਘਰ ਗਿਆ ਅਤੇ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਗੇਟ ਟੱਪ ਕੇ ਸਾਡੇ ਘਰ ਚਲ ਗਿਆ ਜੀ। ਹਾਂਜੀ। ਅਤੇ ਸਾਡੀ ਕੁੜੀ ਨੂੰ ਆਂਦਾ ਵੀ ਚੱਲ ਚੱਲ ਚੱਲ, ਜਾਣਾ ਵਾ ਜਾਣਾ ਵਾ, ਅਤੇ ਅਸੀਂ ਆਖਿਆ ਹਨੇਰਾ ਹੋ ਗਿਆ, ਹੁਣ ਨਹੀਂ ਅਜੇ ਨਹੀਂ ਜਾਣਾ, ਸਵੇਰੇ ਚੱਲ ਜਿਓ। ਨਹੀਂ ਜਾਣਾ ਜਾਣਾ। ਅਸੀਂ ਆਖਿਆ ਮੁੰਡੇ ਨੂੰ ਵੀ ਨਾਲ ਲੈ ਜਾਓ ਆਪਣੇ ਨੂੰ, ਅਤੇ ਆਂਦੇ ਨਹੀਂ, ਇਹ ਮੁੰਡਾ ਅਸੀਂ ਸਵੇਰੇ ਆਣ ਕੇ ਲੈ ਜਾਂਗੇ। ਹਾਂਜੀ। ਉਹ ਫਿਰ ਚੱਲ ਗਏ।
ਜ਼ਬਰਦਸਤੀ ਲੈ ਗਿਆ ਅਤੇ ਮੁੜ ਕੇ ਦੋਹੀਂ ਕੁ ਦਿਨੀਂ ਆਏ ਅਤੇ ਕਹਿਣ ਲੱਗੇ ਵੀ ਅਸੀਂ ਹੁਣ ਮੁੰਡੇ ਨੂੰ ਲੈ ਜਾਂਦੇ ਹਾਂ। ਅਸੀਂ ਚਲੋ ਠੀਕ ਆ। ਅਤੇ ਉਹ ਬਾਅਦ 'ਚ ਲੈ ਗਏ ਮੁੰਡੇ ਨੂੰ। ਫਿਰ ਦੋ ਦੋ ਕੁ ਦਿਨ ਬਾਹਰ ਰਹੇ ਅਤੇ ਫਿਰ ਆ ਗਏ, ਫਿਰ ਛੱਡ ਗਏ ਮੁੰਡੇ ਨੂੰ। ਅਤੇ ਫਿਰ ਮੁੜ ਕੇ ਫਿਰ ਕੱਲ੍ਹ ਦੇ ਗਏ ਆ ਪਰਸੋਂ ਦੇ, ਅਤੇ ਆਂਦੇ ਵੀ ਅਸੀਂ ਫਿਰ ਸਾਡੇ ਆ ਹੁਣ ਲੋਹੜੀ ਮਨਾਉਣੀ ਇਹਦੀ ਕਾਕੇ ਦੀ, ਮੁੰਡੇ ਦੀ, ਅਤੇ ਫਿਰ ਅਸੀਂ ਆਣ ਕੇ ਇਹਨੂੰ ਨਾਲੇ ਮੁੰਡੇ ਨੂੰ ਲੈ ਜਾਂਗੇ ਅਤੇ ਨਾਲੇ ਆਪਣੇ ਚੱਲ ਚੱਲ ਜਾਂਗੇ ਪਿੰਡ ਜੇਠੂਵਾਲ। ਅਤੇ ਸਾਨੂੰ ਫਿਰ ਕੋਈ ਹੁਣ ਅਮ, ਆਪਣੇ ਮੈਟਰ ਨੇ ਨਾ ਹੋ ਗਿਆ ਸੀ ਜਦੋਂ ਸਾਨੂੰ ਉਹਨੇ ਕੋਈ ਦਿਲ ਦੀ ਆਪਣੀ ਗੱਲ ਨਹੀਂ ਦੱਸੀ ਜੀ।
ਤੇ ਕੋਈ ਤੁਹਾਡੀ ਲੜਕੀ ਨੇ ਦੱਸਿਆ ਕੋਈ ਝਗੜਾ ਵਗੈਰਾ ਚੱਲਦਾ ਹੈ? ਜੀ।
ਹਾਂਜੀ, ਪਹਿਲਾਂ ਨਹੀਂ ਦੱਸਿਆ ਕੋਈ।
ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਗਏ ਨੇ, ਜਿਨ੍ਹਾਂ ਦੇ ਆਧਾਰ ਤੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਮ੍ਰਿਤਕਾ ਦੇ ਪਤੀ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਕਾਨੂੰਨ ਮੁਤਾਬਿਕ ਸਖਤ ਕਾਰਵਾਈ ਕਰਕੇ ਦੋਸ਼ੀ ਨੂੰ ਜਲਦੀ ਹੀ ਕਾਬੂ ਕੀਤਾ ਜਾਏਗਾ।
ਇੱਕ ਅ, ਇੱਕ ਡੇਢ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਸੌ ਬਾਰਾਂ ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ, ਜਿਹੜੀ ਹੋਟਲ ਕੁਈਨਸ ਰੋਡ ਤੇ ਆ, ਅ, ਕੋਟ ਰੋਡ ਦੇ ਉੱਤੇ ਆ, ਉਹਦੇ 'ਚ ਆ। ਫਿਰ ਅਸੀਂ ਮੌਕੇ ਤੇ ਗਏ ਸੀ, ਐਸ ਐਚ ਓ ਸਾਹਿਬ ਨੂੰ ਭੇਜਿਆ ਮੌਕੇ ਤੇ, ਮੈਂ ਵੀ ਗਿਆ ਸੀਗਾ। ਪਰ ਅਸੀਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ, ਉਸ ਲੜਕੀ ਦਾ ਨਾਂ ਉੱਥੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ। ਇਹ ਵੜੈਚ ਪਿੰਡ, ਕਾਹਨੂੰਵਾਨ ਪੁਲਿਸ ਸਟੇਸ਼ਨ, ਡਿਸਟ੍ਰਿਕਟ ਗੁਰਦਾਸਪੁਰ ਚ ਪੈਂਦਾ, ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ, ਜੇਠੂਵਾਲ ਦੀ ਫੈਮਿਲੀ ਆ ਉਹਨਾਂ ਦੀ।
ਜੀ।
ਬੇਸਿਕਲੀ ਦੋਵੇਂ ਆਸਟਰੀਆ ਤੋਂ ਆਏ ਸੀਗੇ।
ਹੂੰ।
ਇੱਕ ਇਹਨਾਂ ਦਾ ਬੇਟਾ ਆ ਸੱਤ ਛੇ ਸੱਤ ਮਹੀਨੇ ਦਾ, ਉਹਦਾ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ। ਪਰ ਇਹਨਾਂ ਦੇ ਹੁਣ ਤੱਕ ਦੀ ਛਾਣਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ 'ਚ ਕੁਝ ਤਕਰਾਰ ਰਹਿੰਦੀ ਸੀ, ਝਗੜਾ ਸੀਗਾ, ਜਿਹਦੇ ਸਬੰਧ 'ਚ ਸਾਨੂੰ ਪੂਰਾ ਸ਼ੱਕ ਆ, ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ, ਜਿਹੜੀ ਇਹ ਸਵੇਰੇ ਇਨਫੋਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ, ਇਹ ਉਹਦਾ ਮਰਡਰ ਕਰਕੇ ਤੇ ਇੱਥੋਂ ਫਰਾਰ ਹੋ ਗਿਆ।
ਜੀ, ਤੇ ਉਹਨਾਂ 'ਚ ਕੀ ਕਾਰਵਾਈ ਅਮਲ ਚ ਲਿਆਂਦੀ?
ਇਹਦੇ 'ਚ ਅਸੀਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚ ਪਿੰਡ ਤੋਂ, ਅਹ ਸਰਦਾਰ ਕੁਲਵੰਤ ਸਿੰਘ, ਮੱਖਣ ਸਿੰਘ ਜਿਹੜੇ ਉਹਨਾਂ ਦੇ ਫਾਦਰ ਨੇ, ਉਹਨਾਂ ਨੂੰ ਬੁਲਾਇਆ, ਉਹਨਾਂ ਦੀ ਸਟੇਟਮੈਂਟ ਲਈ। ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਿਆ ਥੋੜ੍ਹਾ ਬਹੁਤਾ ਇਹਨਾਂ ਦਾ ਟਕਰਾਅ ਝਗੜਾ ਸੀਗਾ, ਪਰ ਸੁਲਝ ਗਿਆ ਸੀ। ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ, ਪਰ ਉਹ ਵਜ੍ਹਾ ਜਿਹੜੀ ਹੈ ਉਹ ਇਹਨਾਂ ਦਾ ਰੰਜਿਸ਼ ਬਣ ਗਈ, ਜਿਹੜੀ ਉਹਦੇ ਤਹਿਤ ਇਹ ਮਰਡਰ ਕਰਕੇ ਤੇ ਫਰਾਰ ਹੋ ਗਿਆ।
Bureau report, Jagbani T V.